ਨਮਸਕਾਰ, ਮੈਂ ਨੈਣਾ ਸ਼ੇਖਰ Fastway ਸਵੇਰਾ ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਇਸ ਵੇਲੇ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਪਿੰਡ ਮਾਣਕਵਾਲ, ਜਿੱਥੇ ਕਿ ਇੱਥੇ ਦੇ ਪ੍ਰਧਾਨ ਅਰਸ਼ ਵੱਲੋਂ ਜੋ ਕਿ ਕਬੱਡੀ ਕੈਂਪ ਲਗਾਇਆ ਗਿਆ ਹੈ। ਸੋ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਜੋ ਕਿ ਯੂਥ, ਪੰਜਾਬ ਦਾ ਯੂਥ ਜੋ ਕਿ ਨਸ਼ਿਆਂ ਵੱਲ ਤੁਰ ਪਿਆ, ਤੇ ਸੋ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਮਨ ਦੇ ਵਿੱਚ ਉਪਰਾਲਾ ਆਇਆ ਉਹਨਾਂ ਦੇ ਕਿ ਜੋ ਉਹਨਾਂ ਨੇ ਇਹ ਕਬੱਡੀ ਕੈਂਪ ਕਰਵਾਉਣ ਦੀ ਸੋਚੀ। ਨਮਸਕਾਰ ਸਰ ਜੀ, ਕੀ ਕਹਿਣਾ ਚਾਹੋਗੇ ਅੱਜ ਤੁਹਾਡੇ ਵੱਲੋਂ ਜੋ ਟੂਰਨਾਮੈਂਟ ਕਰਵਾਇਆ ਜਾ ਰਿਹਾ ਕਬੱਡੀ ਦਾ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ ਵੀ ਕਬੱਡੀ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਹੋਇਆ ਜੀ, ਤੇ ਅਸੀਂ ਅਪੀਲ ਕਰਦੇ ਹਾਂ ਕਿ ਸਾਰੇ ਕਬੱਡੀ ਕੱਪ 'ਚ ਪਹੁੰਚੋ ਜੀ ਤੇ ਆਪਾਂ ਪੰਜਾਬ ਨੂੰ ਨਸ਼ੇ ਤੋਂ ਰਹਿਤ ਕਰੀਏ।
ਜਿਵੇਂ ਕਿ ਪੰਜਾਬ ਨਸ਼ਿਆਂ ਵੱਲ ਤੁਰਿਆ ਹੋਇਆ ਹੈ ਤੇ ਪੰਜਾਬ ਦੇ ਨੌਜਵਾਨ ਯੁਵਾ ਜੋ ਕਿ ਸਾਰੇ ਨਸ਼ਿਆਂ ਵੱਲ ਤੁਰੇ ਹੋਏ, ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਇਸ ਵੇਲੇ ਤੁਸੀਂ, ਜੋ ਕਿ ਸਾਰੀ ਗੇਮਾਂ ਨੂੰ ਛੱਡ ਕੇ, ਕਬੱਡੀ ਨੂੰ, ਮੈਚ ਨੂੰ ਛੱਡ ਕੇ ਨਸ਼ਿਆਂ ਵੱਲ ਤੁਰੇ ਹੋਏ ਨੌਜਵਾਨ ਯੁਵਾ ਨੂੰ?
ਅਸੀਂ ਇਹੀ ਗੱਲਾਂ ਕਰਕੇ ਜੀ ਕਬੱਡੀ ਕੱਪ ਕਰਾਇਆ ਗਿਆ ਵੀ ਨੌਜਵਾਨਾਂ ਨੂੰ ਮਤਲਬ ਨਸ਼ਿਆਂ ਤੋਂ ਰੋਕਿਆ ਜਾਵੇ ਤੇ ਖੇਡਾਂ ਵੱਲ ਜੋੜਿਆ ਜਾਵੇ।
ਤੁਹਾਡੇ ਦਿਮਾਗ ਦੇ ਵਿੱਚ ਇਹ ਕਿਵੇਂ ਉਪਰਾਲਾ ਆਇਆ ਕਿ ਅਸੀਂ ਕਬੱਡੀ ਦਾ ਕੈਂਪ ਕਰਵਾਇਆ ਜਾਵੇ, ਕਿ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਜਾਵੇ ਕਿਵੇਂ ਕਿ ਹੋਰ ਵੀ ਨੌਜਵਾਨ ਜੋ ਨਸ਼ਾ ਵੇਚਦੇ ਵੀ ਹੈ, ਸਾਡੇ ਯੁਵਾ ਜੋ ਕਿ ਪੰਜਾਬ ਦੇ ਨਸ਼ਾ ਵੇਚਣ ਵੱਲ ਵੀ ਤੁਰੇ ਹੋਏ ਕਰਨ ਦੇ ਨਾਲ ਨਾਲ, ਤੁਹਾਡੇ ਦਿਮਾਗ ਵਿੱਚ ਇਹ ਕਿਵੇਂ ਆਇਆ ਕਿ ਇਹ ਸੇਵਾ ਕੀਤੀ ਜਾਵੇ?
ਇਹ ਵੈਸੇ ਤਾਂ ਜੀ ਦੇਖੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਤੇ ਇਹ ਨਸ਼ਾ ਇੱਕ ਬਹੁਤ ਮਾੜਾ ਹੋ ਗਿਆ ਜੀ। ਇਸ ਕਰਕੇ ਆਪਾਂ ਖੇਡਾਂ ਨਾਲ ਜੁੜੀਏ ਜੀ ਤੇ ਆਪਾਂ ਪੰਜਾਬ ਨੂੰ ਬਚਾਈਏ।
ਸੋ ਅਸੀਂ ਗੱਲਬਾਤ ਕਰਾਂਗੇ ਮਾਣਕਵਾਲ ਪਿੰਡ ਦੇ ਸਰਪੰਚ ਜੀ ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ।
ਕਬੱਡੀ ਕੈਂਪ ਦੇ ਵਿੱਚ ਜਿਹੜੇ ਇਨਾਮ ਦਿੱਤੇ ਜਾ ਰਹੇ, ਫਸਟ, ਸੈਕੰਡ, ਥਰਡ, ਕਿਸ ਤਰ੍ਹਾਂ ਦੇ ਇਨਾਮ ਦਿੱਤੇ ਜਾ ਰਹੇ ਨੇ?
ਆਪਣੇ ਵੱਲੋਂ ਅਸੀਂ ਬਹੁਤ ਰਲ ਮਿਲ ਕੇ ਸਾਰੇ ਵੀਰਾਂ ਨੇ ਜੋ ਹੰਭਲਾ ਮਾਰਿਆ ਜੀ। ਪਹਿਲਾ ਇਨਾਮ ਲੱਖ ਰੁਪਈਆ, ਦੂਸਰਾ 71,000 ਤੇ ਬੈਸਟ ਜਾਫੀ ਤੇ ਰੇਡਰ ਨੂੰ ਮੋਟਰਸਾਈਕਲ ਹੈ ਜੀ। ਤੇ ਹੋਰ ਵੀ ਜਿਹੜੇ ਹੈਗੇ ਆ ਇੱਥੇ ਮਾਨ ਸਨਮਾਨ ਵੰਡੇ ਜਾ ਰਹੇ ਜੀ ਖਿਡਾਰੀਆਂ ਦਾ। ਮੇਰੇ ਹਰਸ਼ਵੀਰ ਦਾ ਛੋਟਾ ਵੀਰ ਆ, ਪਰ ਸੋਚ ਬਹੁਤ ਵੱਡੀ ਹੈ। ਇਹਨਾਂ ਨੇ ਬਹਿ ਕੇ ਪੰਚਾਇਤ ਨਾਲ ਗੱਲ ਕੀਤੀ ਕਿ ਆਪਾਂ ਪਿੰਡ ਦੇ ਵਿੱਚ ਟੂਰਨਾਮੈਂਟ ਕਰਾਉਣਾ, ਤੇ ਸਾਨੂੰ ਇਹਦਾ ਇਹ ਸੋਚ ਬਹੁਤ ਚੰਗੀ ਲੱਗੀ ਤੇ ਸਾਰੇ ਪਿੰਡ ਨੇ ਸਾਥ ਦਿੱਤਾ, NRI ਭਰਾਵਾਂ ਨੇ, ਪਰ ਹਰਸ਼ ਨੇ ਤੇ ਇਹਦੀ ਪੂਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਜੀ।
ਇਹ ਕਿੰਨਵਾਂ ਕਬੱਡੀ ਕੈਂਪ ਕਰਵਾਇਆ ਜਾ ਰਿਹਾ ਹੈ?
ਇਹ ਹਜੇ ਪਹਿਲਾ ਜੀ, ਪਰ ਅਸੀਂ ਕੋਸ਼ਿਸ਼ ਕਰਾਂਗੇ ਕਿ ਹੁਣ ਬੰਦ ਨਾ ਹੋ।
ਕੀ ਕਹਿਣਾ ਚਾਹੋਗੇ ਜੋ ਨੌਜਵਾਨ ਯੁਵਾ ਨਸ਼ਿਆਂ ਵੱਲ ਤੁਰ ਪਏ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹਦੇ ਲਈ ਜੀ ਪ੍ਰਬੰਧ ਕੀਤੇ ਜਾਣ ਖਿਡਾਰੀਆਂ ਲਈ, ਜੋ ਪਲੇਟਫਾਰਮ ਹੋਣਗੇ, ਖਿਡਾਰੀ ਖੇਡਣਗੇ, ਦੇਖਣ ਵਾਲੇ ਵੀ, ਅੱਗੇ ਜਿਹੜੀ ਪੀੜ੍ਹੀ ਆ ਉਹ ਅੱਗੇ ਵਧੂਗੀ ਤਾਂ ਨਸ਼ੇ ਆਪੇ ਜੜ੍ਹੋਂ ਪੱਟੇ ਜਾਣਗੇ।
ਜੇ ਪੰਜਾਬ ਦੇ ਵਿੱਚ ਗੱਲ ਕਰੀਏ, ਖਿਡਾਰੀਆਂ ਨੂੰ ਉਹ ਜਗ੍ਹਾ ਨਹੀਂ ਮਿਲਦੀ ਜੋ ਉਹਨਾਂ ਨੂੰ ਮਿਲਣੀ ਚਾਹੀਦੀ। ਸੋ ਕਈ ਖਿਡਾਰੀ ਵੱਡੇ ਵੱਡੇ ਜੋ ਕਿ ਗੋਲਡ ਮੈਡਲਿਸਟ ਜਿੱਤ ਕੇ ਵੀ ਅੱਜ ਕੱਲ੍ਹ ਸੜਕਾਂ ਤੇ ਰੁਲੇ ਫਿਰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਸਰਕਾਰਾਂ ਨੂੰ ਕੀ ਕਹਿਣਾ
ਆਪਣੀ ਮਿਹਨਤ ਨਾ ਛੱਡੋ ਜੀ। ਸਰਕਾਰਾਂ ਕਿਤੇ ਵੀ ਤੁਸੀਂ ਸਰਚ ਕਰੋਗੇ ਪੂਰੇ ਵਰਲਡ ਦੇ ਵਿੱਚ, ਸਰਕਾਰਾਂ ਸਪੋਰਟਸ ਦੇ ਵਿੱਚ ਇੰਨਾ ਜ਼ਿਆਦਾ ਜਿਹੜਾ ਹੈਗਾ ਕੋਟਾ ਨਹੀਂ ਹੁੰਦਾ। ਪਰ ਮੈਂ ਜੇ ਪ੍ਰੋਫੈਸ਼ਨਲ ਬਾਡੀ ਬਿਲਡਰ ਹਾਂ ਜੀ, ਮੈਂ ਬਹੁਤ ਬਹੁਤ ਥੱਲਿਓਂ ਤੁਰੇ ਸੀਗੇ, ਜਦੋਂ ਕਿ ਜਿਮ ਕੋਈ ਕੋਈ ਜਾਂਦਾ ਸੀ, ਤਾਂ ਅੱਜ ਅਸੀਂ ਆਪਣੇ ਪੈਰਾਂ ਤੇ ਸਟੈਂਡ ਆ ਜੀ। ਮਹਾਰਾਜ ਕਿਰਪਾ ਕੀਤੀ ਹੈ, ਮਹਾਰਾਜ ਨੇ ਮਿਹਨਤ ਨੂੰ ਫਲ ਹੈ। ਜੇ ਸਾਡੇ ਵਰਗਾ ਰੋਟੀ ਜੋਗਾ ਹੋ ਸਕਦਾ, ਇੱਕ ਪਿੰਡ ਦਾ ਸਰਪੰਚ ਬਣ ਸਕਦਾ, ਮੈਨੂੰ ਲੱਗਦਾ ਕਿਸੇ ਲਈ ਵੀ ਕੋਈ ਔਖਾ ਨਹੀਂ ਹੈ।
ਕੀ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਤਾਂ ਇਹੀ ਹੈ ਜੀ, ਨਸ਼ਾ ਨਾ ਕਰੋ, ਅੱਜ ਨਹੀਂ ਕੱਲ੍ਹ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ, ਆਪਣੇ ਸੁਪਨਿਆਂ ਨੂੰ ਨਾ ਮਾਰੋ ਬਸ।
ਸੋ ਅਸੀਂ ਮਾਣਕਵਾਲ ਪਿੰਡ ਦੇ ਪ੍ਰਧਾਨ ਅਰਸ਼ ਦੇ ਨਾਲ ਗੱਲਬਾਤ ਕੀਤੀ, ਨਾਲ ਇੱਥੇ ਦੇ ਜੋ ਕਿ ਸਰਪੰਚ ਦੇ ਨਾਲ ਵੀ ਗੱਲਬਾਤ ਹੋਈ ਤੇ ਉਹਨਾਂ ਨੇ ਲੋਕਾਂ ਨੂੰ, ਨੌਜਵਾਨ ਯੁਵਾ ਨੂੰ ਜੋ ਕਿ ਸੁਨੇਹਾ ਦਿੱਤਾ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਗੇਮਾਂ ਵੱਲ ਜਾਂ ਖੇਡਾਂ ਵੱਲ ਉਹਨਾਂ ਨੂੰ ਆਉਣਾ ਚਾਹੀਦਾ ਹੈ, ਸੋ ਤਾਂ ਕਿ ਸਾਡਾ ਪੰਜਾਬ ਹੋਰ ਵੀ ਅੱਗੇ ਵਧ ਸਕੇ। ਸੋ ਇਸ ਤਰ੍ਹਾਂ ਦੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੀ ਰਵਾਂਗੀ। ਮੈਂ ਨੈਨਾ ਸ਼ੇਖ, Fastway ਸਵੇਰ ਤੋਂ ਰਵੀ ਕਾਲਰਾ ਦੇ ਨਾਲ। ਧੰਨਵਾਦ।